ਅੱਜ ਆਪਾਂ ਤੁਹਾਨੂੰ ਬੇਸਨ ਦਾ ਪ੍ਰਸ਼ਾਦ ਬਣਾਉਣਾ ਦੱਸਾਂਗੇ ਵੀ ਕਿਵੇਂ ਬਣਦਾ ਹੈ। ਆਪਾਂ ਹੁਣ ਸ਼ੁਰੂ ਕਰਦੇ ਆਂਗੇ। 2 ਚਮਚੇ, 3 ਚਮਚ ਦੇਸੀ ਘਿਓ ਦੇ ਪਾਵਾਂਗੇ, 3 ਵੱਡੇ ਚਮਚ। ਤੇ 3 ਹੀ ਵੱਡੇ ਚਮਚ ਬੇਸਨ ਦੇ ਪਾਵਾਂਗੇ। 3 ਚਮਚ ਵੱਡੇ ਬੇਸਨ ਦੇ ਪਾਏ ਤੇ 3 ਹੀ ਘਿਓ ਦੇ ਦੇਸੀ ਦੇ ਪਾਏ ਆ। ਹੁਣ ਆਪਾਂ ਇਹਨੂੰ ਭੁੰਨਾਂਗੇ ਘੱਟ ਸੇਕ ਤੇ। ਬੇਸਨ ਵੱਧ ਪੈ ਜਾਣਾ। ਹੁਣ ਆਪਾਂ ਇਹ ਬੇਸਨ ਆ ਜਿਹੜਾ ਘਿਓ ਵਿੱਚ ਪਾਇਆ ਹੋਇਆ ਭੁੰਨਾਂਗੇ। ਬੇਸਨ ਨੂੰ ਭੁੰਨਾਂਗੇ ਆਪਾਂ ਹੁਣ ਇਹਨੂੰ ਘੱਟ ਸਿਮ ਤੇ ਭੁੰਨਦੇ ਹੈਗੇ।
ਬਹੁਤ। ਹੋਰ ਪਾ।
ਇਹ ਆਪਣਾ ਬੇਸਨ ਆ ਜਿਹੜਾ ਭੁੱਜੀ ਜਾਂਦਾ ਹੈਗਾ।
ਬੰਦ?
ਨਹੀਂ। ਨਹੀਂ।
ਅੱਛਾ। ਹੁਣ ਆਪਾਂ ਆਪਣਾ ਜਿਹੜਾ ਆਟਾ ਹੈਗਾ, ਬੇਸਨ ਹੈਗਾ ਜਿਹੜਾ ਭੁੱਜ ਚੁੱਕਿਆ ਹੈ, ਬਹੁਤ ਹੀ ਵਧੀਆ ਸਮੈਲ ਆ ਰਹੀ ਹੈਗੀ। ਤੇ ਹੁਣ ਇਹਦੇ ਵਿੱਚ ਆਪਾਂ ਚੀਨੀ ਪਾਵਾਂਗੇ 3 ਵੱਡੇ ਚਮਚ। ਜਿੰਨੇ ਆਪਣਾ ਖੰਡ ਸੀ ਓਨੇ ਹੀ ਘਿਓ ਤੇ ਓਨੇ ਬੇਸਨ ਸੀ। ਹੁਣ ਇਹਨੂੰ ਆਪਾਂ ਹਿਲਾਵਾਂਗੇ। ਖੰਡ ਪਾ ਕੇ ਤੁਹਾਨੂੰ ਥੋੜਾ ਜਿਹਾ ਹੀ ਹਿਲਾਉਣਾ ਹੁੰਦਾ ਹੈਗਾ। ਮਾੜੀ ਖੰਡ ਮਿਕਸ ਹੋ ਗਈ ਜਿਹੜੀ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਇਹਦੇ ਨਾਲ ਥੋੜਾ ਪਾਣੀ। ਵਧੀਆ ਆਪਣਾ ਆਟਾ ਦੇਖੋ ਭੁੱਜ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਆਏ ਬੇਸਨ ਦਾ, ਉਹਦਾ ਖੋਪੇ ਦਾ ਬੂਰਾ ਤੇ ਇੱਕ ਬਦਾਮ ਆ ਜਿਹੜੇ ਕਟਿੰਗ ਕੀਤੀ ਹੋਈ, ਉਹ ਪਾਵਾਂਗੇ। ਦੇਖੋ, ਆਹ ਜਿਹੜਾ ਪ੍ਰਸ਼ਾਦ ਆਪਣਾ ਜਿਹੜਾ ਬੇਸਨ ਦਾ ਬਣ ਚੁੱਕਿਆ ਹੈਗਾ, ਬਹੁਤ ਹੀ ਵਧੀਆ ਬਣਿਆ ਹੈਗਾ, ਕੜਾਹੀਏ ਦੇ ਨਾਲ ਨਹੀਂ ਲੱਗ ਰਿਹਾ ਜਮਾਂ ਵੀ ਬਿਲਕੁਲ।
ਪ੍ਰਸ਼ਾਦ ਆਪਣਾ ਰੈਡੀ ਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਬਣਿਆ।
ਬੇਸਨ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਤੇ ਪੂਰੀ ਵੀਡੀਓ ਦੇਖਣਾ। ਬਹੁਤ ਬਹੁਤ ਧੰਨਵਾਦ ਹੋਵੇਗਾ। ਹੁਣ ਆਪਾਂ ਇਹਨੂੰ ਇਹ ਟੇਸਟੀ ਕਰਾਂਗੇ, ਦੁੱਧ ਨਾਲ ਖਾਵਾਂਗੇ ਆਪਾਂ ਇਹਨੂੰ।
ਮੇਰੀ ਸਿਹਤ ਲਈ ਬਹੁਤ ਹੀ ਤਾਕਤ।